ਕਿ ਧੰਨ ਧੰਨ ਵੇ ਮਾਲਕਾ ਰੰਗ ਤੇਰੇ, ਕੌਣ ਜਾਣਦਾ ਤੇਰਿਆਂ ਭਾਣਿਆਂ ਨੂੰ। ਕਿ ਧੰਨ ਧੰਨ ਵੇ ਮਾਲਕਾ ਰੰਗ ਤੇਰੇ, ਕੌਣ ਜਾਣਦਾ ਤੇਰਿਆਂ ਭਾਣਿਆਂ ਨੂੰ। ਕਈ ਬਹਿ ਕੇ ਖਾਂਦੇ ਨੇ ਪਲੰਗ ਤੇ ਰੋਟੀ, ਕਈ ਫਿਰਦੇ ਆ ਪੁੱਜੇ ਹੋਇਆਂ ਦਾਣਿਆਂ ਨੂੰ। ਕਿ ਛੱਡ ਬੰਦਿਆ ਫਜ਼ੂਲ ਗਿਲਾ ਐਵੇਂ ਤੇਰੇ ਦਿਲ ਦਾ, ਹੁਕਮ ਬਿਨਾਂ ਤਾਂ ਪਰਮਾਤਮਾ ਦੇ ਕਦੇ ਪੱਤਾ ਵੀ ਨਹੀਂ ਹਿੱਲਦਾ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਰਾਜੂ ਮੋਗੀਨੰਦ, ਕੁਸ਼ਤੀ ਕਮੈਂਟੇਟਰ ਤੇ ਕੁਸ਼ਤੀ ਲਿਖਾਰੀ। ਅੱਜ ਅਸੀਂ ਉਸ ਪਹਿਲਵਾਨ ਦੇ ਕੋਲ ਪੁੱਜੇ ਹਾਂ ਜਿਹਨੇ ਹਿੱਕ ਦੇ ਜ਼ੋਰ ਦੇ ਨਾਲ ਦੁਨੀਆ ਮਨਾਈ ਹੈ। ਸੋ ਆਪਣੇ ਸਮੇਂ ਦੇ ਵਿੱਚ ਕਹਿੰਦੇ ਚੰਗੇ ਚੰਗੇ ਰੁਸਤਮਾਂ ਦੇ ਨਾਲ ਕੁਸ਼ਤੀਆਂ ਹੋਈਆਂ। ਸੋ ਮੇਰੀ ਮੁਰਾਦ ਅਬਦੁਲ ਮਜੀਦ ਮਜੀਦਾ ਪਹਿਲਵਾਨ ਜੀ ਸ਼ਾਹਕੋਟ, ਜੋ ਕਿ ਰੁਸਤਮੇ ਹਿੰਦ ਮਿਹਰਦੀਨ ਪਹਿਲਵਾਨ ਜੀ ਹੋਰਾਂ ਦੇ ਲਖਤੇ ਜਿਗਰ ਹੈ, ਜਿਨ੍ਹਾਂ ਨੇ ਹਿੱਕ ਦੇ ਜ਼ੋਰ ਦੇ ਨਾਲ ਕਹਿੰਦੇ ਦੁਨੀਆ ਮਨਾਈ ਹੈ। ਅੱਜ ਉਹਨਾਂ ਨੂੰ ਤੁਹਾਡੇ ਰੂਬਰੂ ਕਰਾਉਣ ਲੱਗੇ ਆ। ਜਾਣਾਂਗੇ ਉਹਨਾਂ ਦੀ ਜਵਾਨੀ ਬਾਰੇ, ਪਹਿਲਵਾਨੀ ਬਾਰੇ ਕਿ ਉਹਨਾਂ ਦੀ ਕਿਹੜੇ ਕਿਹੜੇ ਮੱਲਾਂ ਨਾਲ ਕੁਸ਼ਤੀਆਂ ਹੋਈਆਂ। ਆਓ ਜੀ, ਤੁਹਾਡਾ ਨਾਂ ਜ਼ਿਆਦਾ ਸਮਾਂ ਲੈਂਦੇ ਹੋਏ ਮਿਲਾਉਂਦੇ ਆ ਮਜੀਦਾ ਪਹਿਲਵਾਨ ਜੀ ਨੂੰ। ਪਹਿਲਵਾਨ ਜੀ, ਸਭ ਤੋਂ ਪਹਿਲੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੈ ਪਹਿਲਵਾਨ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਸੋ ਪਹਿਲਵਾਨ ਜੀ, ਸਭ ਤੋਂ ਪਹਿਲੇ ਸਾਨੂੰ ਇਹ ਦੱਸੋ, ਜਦੋਂ ਤੁਸੀਂ ਪਹਿਲਵਾਨੀ ਖੇਤਰ ਦੇ ਵਿੱਚ ਪੱਬ ਧਰਿਆ, ਉਸ ਵੇਲੇ ਤੁਹਾਡੀ ਕਿੰਨੀ ਕੁ ਉਮਰ ਸੀਗੀ?
ਹਾਂਜੀ। ਹਾਂਜੀ, ਮੈਂ ਜਦੋਂ ਵੀ ਘੱਟੋ ਘੱਟ ਸੋਲਾਂ ਸਤਾਰਾਂ ਸਾਲ ਦਾ ਹੋਣਾ, ਸੋਲਾਂ ਸਾਲ ਦਾ। ਹਾਂਜੀ।
ਠੀਕ ਹੈ ਜੀ, ਜਦੋਂ ਤੁਸੀਂ ਪਹਿਲਵਾਨੀ ਖੇਤਰ ਦੇ ਵਿੱਚ ਪੱਬ ਧਰਿਆ, ਕਿਉਂਕਿ ਘਰ ਦੇ ਵਿੱਚ ਪਹਿਲਵਾਨੀ ਦਾ ਮਾਹੌਲ ਸੀਗਾ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਪਹਿਲਾਂ ਮੇਰੇ ਵੱਡੇ ਬ੍ਰਦਰ ਕਰਦੇ ਸੀਗੇ ਭਲਵਾਨੀ, ਤੇ ਉਸ ਤੋਂ ਬਾਅਦ ਉਹਦਾ ਵਿਆਹ ਕਰਤਾ।
ਹਾਂਜੀ। ਠੀਕ ਹੈ ਜੀ।
ਤੇ ਮੈਂ ਉਦੋਂ ਸੀਗਾ ਸੋਲਾਂ ਸਾਲ ਦਾ, ਸਤਾਰਾਂ ਸਾਲ ਦਾ, ਉਸ ਤੋਂ ਬਾਅਦ ਫਿਰ ਮੈਂ ਭਲਵਾਨੀ ਕਰਨ ਲੱਗ ਪਿਆ ਜੀ।
ਠੀਕ ਹੈ ਜੀ। ਤੇ ਪਹਿਲਵਾਨ ਜੀ, ਜਦੋਂ ਤੁਸੀਂ ਮੰਨ ਲਓ ਸਵੇਰੇ ਕਿੰਨੇ ਕੁ ਵਜੇ ਜਿਹੜੇ ਉੱਠ ਜਾਂਦੇ ਸੀਗੇ?
ਮੈਂ ਵੀ ਇਹ ਢਾਈ ਤਿੰਨ ਵਜੇ ਉੱਠ ਕੇ, ਹਾਂਜੀ, ਉੱਠਦੇ ਸੀਗੇ। ਉਹ ਭਲਵਾਨ ਜੀ ਮੈਨੂੰ ਉਠਾ ਦੇ ਢਾਈ ਤਿੰਨ ਵਜੇ।
ਠੀਕ ਹੈ ਜੀ। ਹਾਂਜੀ।
ਢਾਈ ਤਿੰਨ ਉੱਠ ਕੇ ਫਿਰ ਖਾੜੇ ਆ ਕੇ ਮਿਹਨਤ ਸ਼ੁਰੂ ਕਰ ਦਿੰਦੇ ਸੀਗੇ।
ਠੀਕ ਹੈ ਜੀ।
ਹਾਂਜੀ।
ਸਵੇਰੇ ਪਹਿਲਵਾਨ ਜੀ ਤੁਸੀਂ ਮਿਹਨਤ ਦਾ ਕੀ ਸ਼ਡਿਊਲ ਸੀਗਾ, ਕਿੱਦਾਂ ਮਿਹਨਤ ਲਾਉਂਦੇ ਸੀਗੇ?
ਮਿਹਨਤ ਤਾਂ ਜੀ ਦੇਖੋ ਬੜੀ ਲਾਈ ਹੈ, ਜਿੱਦਾਂ ਹੁਣ ਇੱਕ ਦੱਸਿਆ ਅਗਲਾ ਕਹਿੰਦਾ ਸ਼ਾਇਦ ਇਹ ਝੂਠ ਹੀ ਬੋਲਦੇ ਆ।
ਹਾਂਜੀ।
ਮੈਂ ਵੀ ਪੰਜ ਪੰਜ ਹਜ਼ਾਰ ਡੰਡ ਲਾਉਂਦਾ ਰਿਹਾ ਜੀ।
ਵਾਹ ਜੀ ਵਾਹ, ਕਿਆ ਬਾਤ ਹੈ।
ਹਾਂਜੀ, ਪੰਜ ਹਜ਼ਾਰ ਡੰਡ ਦੋ ਹਜ਼ਾਰ ਡੰਡ ਕੇ ਲਾਉਂਦਾ ਰਿਹਾ ਮਤਲਬ ਰੋਜ਼ ਦੀ।
ਹਾਂਜੀ।
ਹਾਂਜੀ, ਇੱਦਾਂ ਸੀਗਾ ਰੋਜ਼ ਦਾ ਵੀ ਲਾਉਣੇ ਲਾਉਣੇ।
ਠੀਕ ਹੈ ਜੀ।
ਹਾਂਜੀ।
ਪੰਜ ਹਜ਼ਾਰ ਡੰਡ ਲਾਉਂਦੇ ਸੀ, ਬੈਠਕ ਕਿੰਨੇ ਕੁ ਲਾਉਂਦੇ ਸੀ?
ਤੇ ਦੋ ਦੋ ਹਜ਼ਾਰ ਦੋ ਹਜ਼ਾਰ ਡੰਡ ਲਾਉਂਦਾ ਸੀ।
ਵਾਹ ਜੀ ਵਾਹ, ਵਾਹ ਜੀ।
ਤੇ ਰੱਸਾ ਚੜ੍ਹਦੇ ਕਾਫੀ ਵਾਰੀ ਪੰਦਰਾਂ ਵੀਹ ਪੱਚੀ ਰੱਸਾ ਚੜ੍ਹਦੇ ਰਹੇ, ਖਾੜਾ ਕੁੱਟਣਾ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਪਹਿਲਵਾਨ ਜੀ, ਕਿੰਨਾ ਕੁ ਸਮਾਂ ਜਿਹੜਾ ਲੱਗ ਗਿਆ ਸੀਗਾ ਵੀ ਇੱਕ ਨੰਬਰ ਜੋੜ ਦੇ ਵਿੱਚ ਆਉਣ ਦੇ ਲਈ ਤੁਹਾਨੂੰ ਫਿਰ?
ਮੈਂ ਵੀ ਦੇਖੋ ਤੇਈ ਸਾਲ ਦੀ ਉਮਰ ਚ ਮੈਂ ਅਹ, ਵੱਡੇ ਵਾਲਾ ਕੋਲ ਲੱਗ ਪਿਆ ਸੀ।
ਠੀਕ ਹੈ ਜੀ, ਯਾਨੀ ਪੰਜ ਤੋਂ ਛੇ ਸਾਲ ਲੱਗ ਗਏ ਸੀਗੇ ਇੱਕ ਨੰਬਰ ਝੰਡੀ ਤੇ।
ਹਾਂਜੀ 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 ਹਾਂਜੀ।
ਪੰਜ ਛੇ ਸਾਲ ਯਾਨੀ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। ਤੇ ਖੁਰਾਕ ਦੇ ਵਿੱਚ ਪਹਿਲਵਾਨ ਜੀ ਕੀ ਕੀ ਲੈਂਦੇ ਸੀਗੇ ਸਵੇਰੇ?
ਖੁਰਾਕ ਜੀ ਮਤਲਬ ਕਿ ਜੇ ਸਵੇਰੇ ਉੱਠਣਾ, ਪਹਿਲਾਂ ਦੁੱਧ ਮਤਲਬ ਗੜਕਾ ਬਣਾ ਜਦੋਂ ਬਣਾਉਣਾ, ਉਸ ਤੋਂ ਬਾਅਦ ਮੁਰੱਬਾ ਵਗੈਰਾ ਖਾ ਕੇ ਮਿਹਨਤ ਸ਼ੁਰੂ ਕਰਕੇ ਜਾਂ ਬਦਾਮ ਪੀ ਕੇ, ਬਦਾਮ ਜ਼ਰੂਰੀ ਹੈ ਨਾ ਬਣਾਉਣਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਹਾਂਜੀ, ਕਿਉਂਕਿ ਪਹਿਲਵਾਨ ਜੀ ਤੁਹਾਡੀ ਦੱਸੀ ਹੋਈ ਜਿਹੜੀ ਖੁਰਾਕ ਹੈ, ਜਿਹੜੀ ਸਾਡੀ ਅੱਜ ਨਿਊ ਜਨਰੇਸ਼ਨ ਹੈ, ਨਿਊ ਪੰਜੀਰੀ ਹੈ, ਉਹਨੂੰ ਬਹੁਤ ਜ਼ਿਆਦਾ ਬੈਨੀਫਿਟ ਮਿਲੇਗਾ, ਕਿਉਂਕਿ ਤੁਹਾਡੇ ਵਰਗੇ ਰੁਸਤਮ ਪਹਿਲਵਾਨ ਹੈ ਜਿਹੜੇ ਬਾਕੀ ਮਿਹਰਦੀਨ ਪਹਿਲਵਾਨ ਜੀ ਬਹੁਤ ਵੱਡੇ ਮੱਲ ਹੋਏ ਹੈ।
ਹਾਂਜੀ, ਬਦਾਮ ਪੀਣੇ। ਹਾਂਜੀ।
ਜੇ ਦਰਸ਼ਕ ਵੀਰੋ, ਜਦੋਂ ਤੋਂ ਪੂਰੇ ਵਰਲਡ ਲੈਵਲ ਦੀ ਗੱਲ ਕਰੀਏ ਵੀ ਵਰਲਡ ਦੇ ਵਿੱਚ ਦੋ ਸੌ ਬਵੰਜਾ ਕੰਟਰੀਆਂ ਹੈ ਜੀ, ਜੇ ਆਲ ਵਰਲਡ ਦੇ ਵਿੱਚ ਦਸ ਮੱਲ ਚੁਣਨੇ ਹੋਣ ਤਾਂ ਇੱਕ ਨੌ ਮਿਹਰਦੀਨ ਪਹਿਲਵਾਨ ਜੀ ਦਾ ਵੀ ਆਂਦਾ ਹੈ, ਜੋ ਕਿ ਬਹੁਤ ਵੱਡੀ ਗੱਲ ਹੈ, ਬਹੁਤ ਜ਼ਿਆਦਾ ਵੱਡੀ ਗੱਲ ਹੈ, ਮਾਣ ਮਹਿਸੂਸ ਹੁੰਦਾ ਹੈ ਜੀ। ਅੱਜ ਵੀ ਜਦੋਂ ਬੋਹੜਾਂ ਦੀ ਸੰਘਣੀ ਛਾਵੇਂ ਬਹਿ ਕੇ ਲੋਕੀ ਪਹਿਲਵਾਨੀ ਦਾ ਜ਼ਿਕਰ ਕਰਦੇ ਆ, ਪਹਿਲਵਾਨੀ ਦੀ ਜਿਹੜੀ ਗੱਲ ਛਿੜਦੀ ਹੈ, ਤਾਂ ਮਿਹਰਦੀਨ ਪਹਿਲਵਾਨ ਜੀ ਹੋਰਾਂ ਦਾ ਨਾਂ ਲੋਕੀ ਵੱਡੇ ਪਿਆਰ ਸਤਿਕਾਰ ਦੇ ਨਾਲ ਲੈਂਦੇ ਆ, ਕਿਉਂਕਿ ਆਪਣੇ ਸਮੇਂ ਦੇ ਬਹੁਤ ਵੱਡੇ ਮੱਲ ਹੋਏ ਆ। ਉਹਨਾਂ ਦਾ ਪਹਿਲਵਾਨੀ ਖੇਤਰ ਦੇ ਵਿੱਚ ਨਾਂ ਬਹੁਤ ਵੱਡਾ ਹੈ। ਜੇ ਦੋ ਤੋਂ ਤਿੰਨ ਦਿਨ ਦਾ ਸਮਾਂ ਵੀ ਖੁੱਲਾ ਮਿਲ ਜੇ ਉਹਨਾਂ ਬਾਰੇ ਗੱਲ ਕਰਨ ਦੇ ਲਈ ਤਾਂ ਸਮਾਂ ਜਿਹੜਾ ਘੱਟ ਪੈ ਜਾਏਗਾ, ਕਿਉਂਕਿ ਪਹਿਲਵਾਨੀ ਖੇਤਰ ਦੇ ਵਿੱਚ ਮੱਲਾਂ ਬਹੁਤ ਜ਼ਿਆਦਾ ਪਹਿਲਵਾਨ ਜੀ ਹੋਰਾਂ ਨੇ ਮਾਣੀਆਂ ਨੇ। ਸੋ ਅੱਜ ਉਹਨਾਂ ਦੇ ਸੁਪੁੱਤਰ ਦੇ ਦਿਲ ਦੀ ਗੱਲਾਂ ਤੁਹਾਡੇ ਤੱਕ ਪਹੁੰਚਾਵਾਂਗੇ ਅਸੀਂ। ਪਹਿਲਵਾਨ ਜੀ, ਤੁਹਾਡੀ ਆਪਣੇ ਸਮੇਂ ਦੇ ਵਿੱਚ ਕਿਹੜੇ ਕਿਹੜੇ ਮੱਲਾਂ ਨਾਲ ਕੁਸ਼ਤੀਆਂ ਹੋਈਆਂ ਜੀ?
ਮੇਰੇ ਕੁਸ਼ਤੀ ਜੀ ਵੈਸੇ ਤਾਂ ਜੀ ਸਾਰਾ ਮੱਲਾਂ ਨਾਲ ਹੋਇਆ ਵਧੀਆ, ਜਿੰਨੇ ਵੱਡੇ ਮੱਲ ਆ।
ਜੋ ਹਾਂਜੀ।
ਜਿੱਦਾਂ ਪੰਮਾ ਪਹਿਲਵਾਨ ਦੀ ਵੱਡੇ ਵਾਲੇ, ਪੰਮਾ ਪਹਿਲਵਾਨ ਦੀ ਆਲਮਗੀਰ ਵਾਲੇ, ਸੋਨੀ ਭਲਵਾਨ ਨਾਲ ਹੋਈਆਂ, ਸੇੜੇ ਵਾਲੇ ਨਾਲ, ਮਲਕੀਤ ਕਾਹਿਲੀ ਨਾਲ, ਤੇ ਰਫੀ ਗੁੱਜਰ ਲੁਧਿਆਣੇ ਵਾਲਾ, ਬਲੂ ਦੋਧਰ ਕੁਲਵਿੰਦਰ ਭੋਜੇ ਵਾਲੀ ਆ, ਤੇ ਗੁਰਦੇਵ ਭਲਵਾਨ ਮਲਕਪੁਰੀਏ ਨਾਲ, ਤੇ ਰਕੇਸ਼ ਇੰਦੌਰੀਏ ਨਾਲ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਅੱਲਾ ਹਾਂਜੀ, ਠੀਕ ਹੈ ਜੀ। ਹਾਂਜੀ। ਵਾਹ ਜੀ ਵਾਹ।
ਹਾਂਜੀ।
ਯਾਨੀ ਜਿੰਨੀ ਵੀ ਉਸ ਟਾਈਮ ਦੀ,
ਸ਼ੀਸ਼ ਆਲਮਗੀਰ ਦਾ, ਹਾਂਜੀ, ਭੁਪਿੰਦਰ ਆਲਮਗੀਰ ਦਾ, ਸਾਰਾ ਹੋਇਆ ਕੁਸ਼ਤੀ। ਹਾਂਜੀ
ਵਾਹ ਜੀ ਵਾਹ। ਯਾਨੀ ਦਰਸ਼ਕੋ, ਜਿਹੜੇ ਉਸ ਟਾਈਮ ਦੇ ਰੁਸਤਮ ਸੀਗੇ, ਸਾਰੇ ਮੱਲਾਂ ਨਾਲ ਮਜੀਦਾ ਪਹਿਲਵਾਨ ਜੀ ਦੀ ਕੁਸ਼ਤੀਆਂ ਹੋਈਆਂ।
ਹਾਂਜੀ ਹਾਂਜੀ।
ਚਲੋ ਕਈ ਇਹ ਹੈ ਵੀ ਕਿਸੇ ਪਹਿਲਵਾਨ ਦਾ ਨਾਂ ਜਿਹੜਾ ਰਹਿ ਗਿਆ ਹੋਵੇ ਤਾਂ ਅਸੀਂ ਮਾਫੀ ਚਾਹੁੰਦੇ ਹਾਂ, ਪਰ ਲੇਕਿਨ ਉਸ ਸਮੇਂ ਦੇ ਆਲਮੋਸਟ ਜਿੰਨੇ ਵੀ ਚੰਗੇ ਪਹਿਲਵਾਨ ਸੀਗੇ, ਸਾਰਿਆਂ ਦੇ ਨਾਲ ਕੁਸ਼ਤੀਆਂ ਹੋਈਆਂ। ਸੋ ਪਹਿਲਵਾਨ ਜੀ, ਤੁਹਾਡੀ ਫੈਮਿਲੀ ਦੇ ਵਿੱਚ ਕੌਣ ਕੌਣ ਹੈ ਜੀ?
ਮੇਰਾ ਜੀ ਇਹ ਵੱਡਾ ਬ੍ਰਦਰ ਬਾਹਰ ਬੈਠਾ ਵਾ।
ਠੀਕ ਹੈ ਜੀ।
ਆਪਣੀ ਛੋਟੀ ਸਿਸਟਰ ਜੀ ਮੇਰੀ ਜਲੰਧਰ ਆ, ਤੇ ਵੱਡੀ ਭੈਣ ਮੇਰੀ ਇੰਗਲੈਂਡ ਆ, ਸਾਡੇ ਤੋਂ ਵੱਡੀ ਜਿਹੜੀ। ਕਹਿਤਾ ਮੈਂ ਤੇ ਮੇਰੀ ਵਾਈਫ ਤੇ ਮੇਰੀ ਗੁੜੀਆ। ਹਾਂਜੀ।
ਠੀਕ ਹੈ ਜੀ, ਠੀਕ ਹੈ। ਅੱਛਾ ਪਹਿਲਵਾਨ ਜੀ, ਪੜ੍ਹੇ ਕਿੰਨੇ ਕੁ?
ਮੈਂ ਪਲੱਸ ਟੂ ਕੀਤੀ ਹੈ।
ਪਲੱਸ ਟੂ ਕੀਤੀ ਹੋਈ ਹੈ।
ਹਾਂਜੀ ਹਾਂਜੀ
ਵਾਹ ਜੀ ਵਾਹ, ਵਾਹ ਜੀ ਵਾਹ। ਅੱਛਾ ਪਹਿਲਵਾਨ ਜੀ, ਤੁਹਾਡੀ ਇਹਨਾਂ ਸਾਰੇ ਮੱਲਾਂ ਨਾਲ ਕੁਸ਼ਤੀਆਂ ਹੋਈਆਂ ਜਿਹੜੇ ਉਸ ਸਮੇਂ ਦੇ ਰੁਸਤਮ ਸੀਗੇ, ਤਾਂ ਕੋਈ ਯਾਦਗਾਰ ਕੁਸ਼ਤੀ ਤੁਹਾਡੀ ਆਪਣੀ ਕੋਈ ਯਾਦਗਾਰ ਕੁਸ਼ਤੀ ਹੋਵੇ, ਉਹ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰੋ।
ਹਾਂਜੀ ਹਾਂਜੀ ਹਾਂਜੀ। ਹਮ, ਮੇਰੀ ਵੀ ਵੈਸੇ ਹੀ ਕੁਸ਼ਤੀਆਂ ਦੇ ਸਾਰਿਆਂ ਨਾਲ ਯਾਦਗਾਰੀ ਆ।
ਹਾਂਜੀ।
ਤੇ ਕੁਸ਼ਤੀ ਐਸੀ ਜਿਹੜੀ ਕੁਸ਼ਤੀ ਨੂੰ ਮੇਰੇ ਡੈਡੀ ਜੀ ਨੇ ਵੀ ਬਹੁਤ ਜ਼ਿਆਦਾ ਇਹ ਹਾਂਜੀ, ਇੱਕ ਦਿਨ ਮੈਂ ਘਰੇ ਆਇਆ, ਮੈਂ ਕਿਹਾ ਜੀ ਫਲਾਣਾ ਮੁੰਡਾ ਢਾਇਆ ਵਾ।
ਹਾਂਜੀ ਹਾਂਜੀ। ਠੀਕ ਹੈ ਜੀ।
ਉਹਨਾਂ ਨੇ ਮੈਨੂੰ ਬਹੁਤ ਮਤਲਬ ਕਿ ਜ਼ਿਆਦਾ ਪਿਆਰ ਦਿੱਤਾ। ਉਹ ਸੀਗਾ ਆਪਣਾ ਰਕੇਸ਼ ਪਹਿਲਵਾਨ ਇੰਦੌਰ ਤੋਂ।
ਵਾਹ ਜੀ ਵਾਹ, ਰਕੇਸ਼ ਬਹੁਤ ਵੱਡਾ ਮੱਲ ਸੀਗਾ ਇੰਦੌਰ ਵਾਲਾ।
ਹਾਂਜੀ।
ਦਰਸ਼ਕੋ, ਉਹਨਾਂ ਦੇ ਨਾਲ ਕਿੱਦਾਂ ਕੁਸ਼ਤੀ ਹੋਈ ਸੀਗੀ ਪਹਿਲਵਾਨ ਜੀ? ਕਿੰਨੇ ਕੁ ਮਿੰਟ ਕੁਸ਼ਤੀ ਚੱਲੀ ਸੀ, ਕਿਹੜੀ ਥਾਂ ਤੇ ਹੋਈ ਸੀਗੀ?
ਉਹ ਤਾਂ ਵੀ ਸਾਡੇ ਲਾਗੇ ਪਿੰਡ ਆ ਮੈਮੋਵਾਲ, ਉੱਥੇ ਕੁਸ਼ਤੀ ਮੇਰੀ ਹੋਈ ਨਹੀਂ, ਘੱਟੋ ਘੱਟ ਛੇ ਸੱਤ ਮਿੰਟ ਕੁਸ਼ਤੀ ਹੋਈ ਹੋਣੀ ਹੈ।
ਮੈਮੋਵਾਲ। ਹਾਂਜੀ।
ਤੇ ਥੱਲੇ ਹਾਰੀ ਬੋਲ ਗਏ ਸੀ ਮੇਰੇ।
ਵਾਹ ਜੀ।
ਤੇ ਮੈਂ ਦੱਸਿਆ ਕਿ ਡੈਡੀ ਨੂੰ, ਤੇ ਡੈਡੀ ਨੇ ਉਦੋਂ ਮੈਨੂੰ ਕਿਹਾ ਵੀ ਪੁੱਤ ਮੈਂ ਤੂੰ ਠੀਕ ਹੈ, ਤੂੰ ਭਲਵਾਨ ਬਣ ਗਿਆ। ਤੇ ਪਹਿਲਾਂ ਮੈਂ ਸਾਰੇ ਵਧੀਆ ਮੱਲਾਂ ਕੋਲ ਰਿਹਾ, ਪਰ ਉਹਨਾਂ ਨੇ ਕਦੀ ਇਹ ਨਹੀਂ ਕਿਹਾ ਵੀ ਕਿੱਦਾਂ, ਉਹਨਾਂ ਨੇ ਕਿਹਾ ਚੱਲ ਸਾਡੇ ਮਿਹਨਤ ਲਾ ਕੇ ਚੱਕਰ ਨੇ ਕਿੱਦਾਂ ਮੈਂ।
ਹਾਂਜੀ। ਠੀਕ ਹੈ ਜੀ। ਯਾਨੀ ਸਭ ਤੋਂ ਜ਼ਿਆਦਾ ਇੰਪ੍ਰੈਸ ਪਹਿਲਵਾਨ ਜੀ ਜਦੋਂ ਤੁਸੀਂ ਰਕੇਸ਼ ਇੰਦੌਰੀਆ ਨੂੰ ਢਾਇਆ ਚਿੱਤ ਕੀਤਾ ਮੰਨ ਲਓ ਉਸ ਕੁਸ਼ਤੀ ਨੂੰ ਜਦੋਂ ਤੁਸੀਂ ਆ ਕੇ ਰਿਜ਼ਲਟ ਦੱਸੇ ਪਹਿਲਵਾਨ ਜੀ ਨੂੰ, ਮਿਹਰਦੀਨ ਪਹਿਲਵਾਨ ਜੀ ਨੂੰ, ਤਾਂ ਉਹਨਾਂ ਨੇ ਤੁਹਾਨੂੰ ਥਾਪੜਾ ਦਿੱਤਾ ਵੀ ਬੇਟੇ ਅੱਜ ਤੂੰ ਵੱਡੇ ਮੱਲ ਨੂੰ ਮੰਨ ਲਓ ਢਾਹ ਕੇ ਮੇਰਾ ਦਿਲ ਖੁਸ਼ ਕਰਤਾ।
ਹਾਂਜੀ, ਰਕੇਸ਼ ਤੋਂ ਹੋਇਆ ਜੀ। ਹਾਂਜੀ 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 ਹਾਂਜੀ। ਕਿਉਂਕਿ ਉਹਦਾ ਟਾਈਮ ਉਹਦਾ ਰਕੇਸ਼ ਕੈਸਾ ਮਾਜੀ ਉਹਨਾਂ ਟਾਈਮਾਂ 'ਚ ਰਕੇਸ਼ ਸੁਰਿੰਦਰ ਭਲਵਾਨ, ਹਰਿੰਦਰ ਭਲਵਾਨ, ਭੋਲਾ ਭਲਵਾਨ, ਕਈ ਬੱਲਾ ਤੋਂ ਲੱਗੇ ਥੱਲੇ ਭੇਜਦਾ ਸੀਗਾ।
ਹਾਂਜੀ। ਹਾਂਜੀ।
ਸਾਰਿਆਂ ਨੂੰ ਬਰਾਬਰ ਮੈਂ ਕਹਿੰਦਾ ਕੁੱਟ ਕੁੱਟ ਥੱਕ ਜਾਂਦੇ, ਮੇਰੇ ਕੋਲ ਬਣਦਾ ਸੀਗਾ।
ਹਾਂਜੀ।
ਤੇ ਮੈਂ ਵੀ ਮੈਂ ਮੁਆ ਸਾਡੇ ਲੱਗੇ, ਮੈਂ ਕਿਹਾ ਛੇ ਕਿ ਸੱਤ ਮਿੰਟ ਕੁਸ਼ਤੀ ਹੁੰਦੀ ਜੀ ਹਾਰੀ ਬੁਲਾਈ ਮੈਂ।
ਠੀਕ ਹੈ ਜੀ।
ਤੇ ਡੈਡੀ ਨੇ ਮੈਨੂੰ ਕਹਿੰਦੇ ਪੁੱਤ ਤੇਰਾ ਮੰਨ ਗਿਆ ਤੂੰ ਅੱਗੇ ਮਾਰ ਦੀ ਹਾਰੀ ਬੁਲਾਈ ਹੈ।
ਠੀਕ ਹੈ ਜੀ।
ਹਾਂਜੀ
ਅੱਛਾ ਪਹਿਲਵਾਨ ਜੀ, ਤੁਸੀਂ ਲਿਖਦੇ ਬਹੁਤ ਵਧੀਆ ਹੋ, ਬਹੁਤ ਵਧੀਆ ਲਿਖਦੇ ਹੋ, ਮੈਸੇਜ ਮਿਲਦਾ ਹੈ ਜੀ, ਤੁਹਾਡੀ ਲਿਖਤਾਂ ਅਸੀਂ ਵੀ ਪੜ੍ਹਦੇ ਹਾਂ, ਦਿਲ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ। ਤੇ ਲਿਖਣ ਦਾ ਸ਼ੌਕ ਕਿੱਦਾਂ ਪਿਆ ਜੀ ਤੁਹਾਨੂੰ?
ਹਾਂਜੀ ਹਾਂਜੀ। ਸ਼ੌਂਕ ਤਾਂ ਜੀ ਪਹਿਲਾਂ ਮੇਰੇ ਵੱਡੇ ਬ੍ਰਦਰ ਵੀ ਤੇਰੇ ਲਿਖਦੇ ਮਾਂ ਦਾ, ਫਾਦਰ ਸਾਹਿਬ ਤਾਂ ਮੇਰੇ ਬਹੁਤ ਲਿਖਾਏ ਸੀਗੇ।
ਹਾਂਜੀ। ਉਹ ਤਾਂ ਬਹੁਤ ਵੱਡੇ ਲਿਖਾਰੀ ਸੀਗੇ, ਜਿੱਡੇ ਵੱਡੇ ਪਹਿਲਵਾਨ ਹੋਏ ਆ ਐਡੇ ਵੱਡੇ ਲਿਖਾਰੀ ਸੀਗੇ ਜੀ।
ਹਾਂਜੀ ਹਾਂਜੀ ਹਾਂਜੀ। ਤੇ ਮੈਨੂੰ ਤਾਂ ਸ਼ੌਂਕ ਜੀ ਜਿੱਦਾਂ ਮੰਨ ਲਓ ਕੋਈ ਕੋਈ ਯਾਰ ਦੋਸਤ ਜਾਂ ਆਪਣਾ ਵੀ ਆਪਣਾ ਸੱਜਣ ਮਿੱਤਰ ਕੋਈ ਮਾੜੀ ਕਰ ਗਿਆ ਜਾਂ ਕਿੱਦਾਂ ਦਗੇਬਾਜ਼ੀ ਕਰ ਗਿਆ, ਜਦ ਦੁਖੀ ਹੋ ਗਏ ਜਾਂ ਮੈਂ ਤਾਂ ਪਹਿਲਾਂ ਮਾੜਾ ਮੋਟਾ ਲਿਖਣਾ ਸ਼ੁਰੂ ਕੀਤਾ ਯਾਰ ਇਹ ਵੀ ਆ ਬੰਦਾ ਮੇਰਾ ਏਦਾਂ ਕਰ ਗਿਆ।
ਹਾਂਜੀ। ਹਾਂਜੀ ਹਾਂਜੀ।
ਹੌਲੀ ਹੌਲੀ ਲਿਖਦੇ ਲਿਖਦੇ ਮੈਂ ਭਲਵਾਨਾਂ ਬਾਰੇ ਸ਼ੁਰੂ ਕੀਤਾ।
ਹਾਂਜੀ। ਠੀਕ ਹੈ ਜੀ।
ਤੇ ਭਲਵਾਨਾਂ ਬਾਰੇ ਡੈਡੀ ਜੀ ਲਿਖਦੇ ਸੀ, ਉਹਨਾਂ ਤੋਂ ਵੀ ਥੋੜ੍ਹੀ ਜਿਹੀ ਉਹਨਾਂ ਦੀ ਕਾਫੀ ਦੇ ਆਈ। ਫਿਰ ਉਹਨਾਂ ਦੇ ਪੁਰਾਣੇ ਮੱਲਾਂ ਬਾਰੇ ਗੱਲਾਂ ਕਰਨੀਆਂ, ਗਾਮਾ ਜੀ ਬਾਰੇ, ਫਿਰ ਮੱਲਾਂ ਬਾਰੇ। ਪਹਿਲਾਂ ਮੈਂ ਪੁਰਾਣੇ ਮੱਲਾਂ ਬਾਰੇ ਸ਼ੁਰੂ ਕੀਤਾ ਲਿਖਣਾ, ਹੋਰ ਬਾਰੇ ਨਵੇਂ ਮੱਲਾਂ ਬਾਰੇ ਵੀ ਲਿਖਿਆ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ।
ਅੱਛਾ ਪਹਿਲਵਾਨ ਜੀ, ਤੁਸੀਂ ਅਖਾੜਾ ਚਲਾਉਂਦੇ ਹੋ ਤੇ ਅਖਾੜੇ ਦੇ ਵਿੱਚ ਕਿੰਨੇ ਕੁ ਮੁੰਡੇ ਜਿਹੜੇ ਜੋੜ ਕਰਦੇ ਆ ਜੀ ਅੱਜ?
ਆਪਣੇ ਘਰ ਜੀ ਹੈਗੇ ਵੀ ਪੱਚੀ ਮੁੰਡੇ।
ਵੀਹ ਪੱਚੀ ਮੁੰਡੇ ਆ, ਉਹਨਾਂ ਚੋਂ ਕੁਛ ਦੋ ਚਾਰ ਨੌ ਦਰਸ਼ਕਾਂ ਨੂੰ ਦੱਸੋ ਜੀ।
ਹਾਂਜੀ, ਆਪਣੇ ਜੀ ਮੁੰਡਾ ਸੁਰਿੰਦਰ ਆ ਮੇਰਾ ਸ਼ਗਿਰਦ ਚੁੰਮਾ, ਵੈਸੇ ਉਹਨੂੰ ਸਾਰੇ ਚੁੰਮਾ ਕਹਿੰਦੇ, ਦਾ ਨਾਂ ਸੁਰਿੰਦਰ ਆ।
ਹਾਂਜੀ। ਹਾਂਜੀ ਹਾਂਜੀ।
ਪਿਆਰ ਤੋਂ ਵਧੀਆ, ਦੋ ਤਿੰਨ ਨੰਬਰ ਦੀ ਜੋੜ ਵਧੀਆ ਝੋਲਦਾ ਮੁੰਡਾ।
ਠੀਕ ਹੈ ਜੀ।
ਹਾਂਜੀ, ਆਕਾਸ਼ ਆ ਮੁੰਡਾ।
ਹਾਂਜੀ।
ਹਾਂਜੀ, ਹੋਰ ਹੈਗੇ ਮੁੰਡੇ ਵਧੀਆ ਜੀ।
ਠੀਕ ਹੈ ਜੀ। ਅੱਛਾ ਪਹਿਲਵਾਨ ਜੀ, ਇੱਕ ਗੱਲ ਹੋਰ ਦੱਸੋ ਵੀ ਜਿੱਦਾਂ ਸਵੇਰ ਦੀ ਮਿਹਨਤ ਬਾਰੇ ਅਸੀਂ ਤੁਹਾਡੇ ਤੋਂ ਪੁੱਛ ਲਿਆ, ਜਿਹੜੀ ਤੁਸੀਂ ਸ਼ਾਮ ਦੀ ਮਿਹਨਤ ਕਰਦੇ ਸੀਗੇ ਉਹ ਵੀ ਦਰਸ਼ਕਾਂ ਨੂੰ ਜ਼ਰੂਰ ਦੱਸੋ ਜੀ।
ਹਾਂਜੀ। ਸ਼ਾਮ ਨੂੰ ਜੀ ਮਤਲਬ ਕਿ ਸਾਡੇ ਕੋਲ ਉਸ ਟਾਈਮ ਅਖਾੜੇ ਤੇ ਗੋਲੂ ਚੀਮਾ ਚੀਨਾ ਸੁਣਾਣਾ, ਗੋਲੂ ਕਰੀਬੀ ਕਦੀ ਤੇ ਮਤਲਬ ਕਿ ਉਦੋਂ ਇਹ ਸਾਡੇ ਪੰਜਾਹ ਮੁੰਡੇ ਹੁੰਦੇ ਨੇ।
ਹਾਂਜੀ, ਗੋਲੂ ਚੀਮਾ ਜੀ। ਹਾਂਜੀ। ਵਾਹ ਜੀ ਵਾਹ।
ਉਦੋਂ ਵੀ ਸਾਰਿਆਂ ਨੇ ਮਤਲਬ ਕਿ ਸਾਰਿਆਂ ਨੇ ਜੋੜ ਹੋਣੇ, ਫਿਰ ਸਾਡਾ ਨਾ ਵੀ ਫਿਰ ਇੱਕੋ ਇੱਕੋ ਸਾਹ ਵਿੱਚ ਦੋ ਵਾਰੀ ਖਾੜਾ ਗੁੱਟ ਦਿੰਦਾ ਮੈਂ।
ਹਾਂਜੀ। ਹਾਂਜੀ।
ਖਾੜਾ ਗੁੱਟ ਕੇ ਹਟੇ, ਮਗਰ ਦੂਜੀ ਵਾਰ ਫੇਰ ਖਾੜਾ ਗੁੱਟ ਦੇਣਾ।
ਠੀਕ ਹੈ ਜੀ।
ਤੇ ਖਾੜਾ ਗੁੱਟਦੇ ਡੈਡੀ ਨੇ ਕਹਿੰਦੇ ਕਹਿੰਦੇ ਨੇ ਪੁੱਤ ਵੀ ਮੈਂ ਇੱਕੋ ਵਾਰੀ ਚਾਰ ਚਾਰ ਖਾੜਾ ਗੁੱਟ ਦੇਣਾ ਵੀ ਇਹ ਇੱਕ ਵਾਰੀ ਮੁੜ ਸਕਦੇ ਸਾਨੂੰ ਜੋਸ਼ ਹੀ ਨਾ ਆਇਆ, ਜਾਂ ਗੱਲਾਂ ਕਰਨੀਆਂ।
ਹਾਂਜੀ। ਹਾਂਜੀ।
ਉਹਨਾਂ ਨੇ ਕਈ ਵਾਰੀ ਕਹਿਣਾ ਪੁੱਤ ਮੈਂ ਅਸੀਂ ਰਾਤ ਨੂੰ ਛਿੰਕ ਹੋਣਾ, ਰੋਟੀ ਖਾ ਕੇ ਵੀ ਨਾ ਦੁੱਧ ਦਾ ਡੰਡ ਮਾਰਦੇ ਸੀਗੇ।
ਠੀਕ ਹੈ ਜੀ।
ਉਹਨਾਂ ਗੱਲਾਂ ਇਹੋ ਜਿਹੀਆਂ ਜੋਸ਼ ਨਾਲ ਕਰਕੇ ਤੇ ਅਸੀਂ ਵੀ ਆਪਣੀ ਮਿਹਨਤ ਪੂਰੀ ਫੁੱਲ ਲਾਉਂਦੇ ਰਹੇ ਜੀ।
ਹਾਂਜੀ। ਵਾਹ ਜੀ ਵਾਹ, ਵਾਹ ਜੀ ਵਾਹ। ਅੱਛਾ, ਦੋ ਵਾਰ ਤੁਸੀਂ ਅਖਾੜਾ ਖੋਲ੍ਹਦੇ ਸੀ ਸਾਰੇ ਮੁੰ- ਮੁੰਡਿਆਂ ਨਾਲ ਜ਼ੋਰ ਕਰਦੇ ਸੀ।
ਹਾਂਜੀ ਹਾਂਜੀ। ਹਾਂਜੀ।
ਤੇ ਪਹਿਲਵਾਨ ਜੀ, ਸ਼ਾਮ ਦੀ ਖੁਰਾਕ ਬਾਰੇ ਦੱਸੋ।
ਸ਼ਾਮ ਨੂੰ ਵੀ ਦੇਖੋ,
ਤੁਸੀਂ ਖੁਰਾਕ ਸਾਰੀ ਦੱਸਣੀ ਹੈ ਪਹਿਲਵਾਨ ਜੀ, ਜਿਹੜੀ ਸਾਡੀ ਨਿਊ ਜਨਰੇਸ਼ਨ ਹੈ, ਜਿਹੜੇ ਨਵੇਂ ਮੁੰਡੇ ਹੈ, ਘੁਲਣਾ ਸ਼ੁਰੂ ਕੀਤਾ ਜੀ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਦੇਖੋ ਮੈਡੀਸਨ ਬਹੁਤ ਜ਼ਿਆਦਾ ਆ ਗਿਆ, ਪਰ ਤੁਸੀਂ ਜਿਹੜੀ ਖੁਰਾਕਾਂ ਖਾਈਆਂ ਜੀ, ਮਿਹਰਦੀਨ ਪਹਿਲਵਾਨ ਜੀ ਨੇ ਤੁਹਾਨੂੰ ਦੱਸੀਆਂ, ਤੁਹਾਡੇ ਉਸਤਾਦਾਂ ਨੇ ਦੱਸੀਆਂ ਜੀ, ਉਹਨਾਂ ਬਾਰੇ ਜ਼ਿਕਰ ਜ਼ਰੂਰ ਕਰੋ ਪਲੀਜ਼।
ਹਾਂਜੀ। ਖੁਰਾਕ ਤੋਂ ਦੇਖੋ, ਸਵੇਰ ਤੋਂ ਮੰਨ ਲਓ ਆਪਾਂ ਉੱਠੇ ਆ, ਬਦਾਮ ਤੇ ਸਾਰੇ ਪੀਂਦੇ ਭਲਵਾਨ।
ਹਾਂਜੀ। ਹਾਂਜੀ।
ਅੱਜ ਕੱਲ੍ਹ ਝੂਠ ਪੀਂਦਾ।
ਹਾਂਜੀ।
ਮੈਂ ਵੀ ਚਲੋ ਹੁਣ ਦੱਸਾਂਗੇ, ਕਿਸੇ ਨੇ ਕਹਿਣਾ ਖਰੇ ਨਾ ਵੀ ਝੂਠ ਬੋਲਦੇ ਆ।
ਹਾਂਜੀ।
ਮੈਂ ਕਿਲੋ ਘਿਓ ਪੀਂਦਾ ਰਿਹਾ ਦਿਹਾੜੀ 'ਚ।
ਵਾਹ ਜੀ।
ਹਾਂਜੀ, ਕਿਲੋ ਘਿਓ ਦੇਸੀ ਰੋਟੀ ਪੀਤਾ ਹੈ ਦਿਹਾੜੀ 'ਚ।
ਠੀਕ ਹੈ ਜੀ।
ਤੇ ਹਾਂਜੀ ਹਾਂਜੀ।
ਬਹੁਤ ਵੱਡੀ ਗੱਲ ਹੈ ਦਰਸ਼ਕ ਵੀਰੋ, ਇੱਕ ਦਿਹਾੜੀ ਦੇ ਵਿੱਚ ਕਹਿੰਦੇ ਇੱਕ ਕਿਲੋ ਘੀ ਪੀਣਾ ਕੋਈ ਛੋਟੀ ਮੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ। ਹਾਂਜੀ।
ਮੈਨੂੰ ਵੀ ਦੋ ਹਜ਼ਾਰ ਪੰਜ ਵਿੱਚ ਮੈਨੂੰ ਡੈਡੀ ਨੇ ਛੱਡ ਕੇ ਆਲਮਗੀਰ ਖੜ ਛੱਡ ਕੇ ਆਇਆ ਤੇ ਸਾਡੇ ਮੁੰਡੇ ਅੱਜ ਵੀ ਮੁੰਡੇ ਗਵਾਹ ਮੇਰੇ ਆਲਮਗੀਰ ਸਤਾਰਾਂ ਕਿਲੋ ਘਿਓ ਦੇ ਗਿਆ ਡੈਡੀ ਮੇਰੇ ਵੀ ਉਮੀਦ ਦੀ, ਪਰ ਸਤਾਰਾਂ ਕਿਲੋ ਘਿਓ ਮਹੀਨੇ ਪੀ ਲੈਣਾ, ਪੰਦਰਾਂ ਦੇ ਸਤਾਰਾਂ ਕਿਲੋ ਘਿਓ ਕਰਦਾ ਸੀਗਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਉਹ ਦੋ ਹਜ਼ਾਰ ਪੰਜ ਦੀ ਗੱਲ ਆ।
ਹਾਂਜੀ।
ਦੋ ਹਜ਼ਾਰ ਛੇ ਬਣਾ ਦੀ ਡੈਥ ਹੋਈ ਮੇਰੀ ਵੀ।
ਠੀਕ ਹੈ ਜੀ।
ਤੇ ਮੈਂ ਘਿਓ ਬਹੁਤ ਪੀਤਾ ਤੇ ਬਾਕੀ ਮੀਟ ਮੁਰਗਾ ਵੀ ਖਾਂਦੇ ਰਹੇ।
ਹਾਂਜੀ।
ਹਾਂਜੀ, ਜ਼ਿਆਦਾ ਮੈਂ ਘਿਓ ਪੀਂਦਾ ਸੀ ਤੇ ਦੁੱਧ ਬਹੁਤ ਘੱਟ ਪੀਤਾ ਮੈਂ ਜੀ।
ਠੀਕ ਹੈ ਜੀ। ਘਿਓ ਨੂੰ ਜ਼ਿਆਦਾ ਤਵੱਜੋ ਦਿੱਤੀ ਜੀ।
ਹਾਂਜੀ, ਘਿਓ ਜ਼ਿਆਦਾ ਚੂਰੀ ਕੁੱਟ ਕੇ ਖਾ ਲਈ ਜਾਂ ਦਲੀ ਪਾ ਲੈਣਾ ਜਾਂ ਵੈਸੇ ਘਿਓ ਪੀ ਲੈਣਾ।
ਹਾਂਜੀ।
ਹਾਂਜੀ।
ਠੀਕ ਹੈ। ਅੱਛਾ ਪਹਿਲਵਾਨ ਜੀ, ਤੁਹਾਡਾ ਉਸਤਾਦ ਕੌਣ ਸੀਗਾ?
ਉਸਤਾਦ ਵੀ ਮੇਰੇ ਆਪਣੇ ਜਗੀਰ ਭਲਵਾਨ ਜੀ ਸ਼ੁਰੂਆਤ ਤੋਂ ਮੇਰੇ ਵੀ ਉਸਤਾਦ, ਮੇਰੇ ਵੱਡੇ ਬ੍ਰਦਰ ਵੀ ਉਸਤਾਦ।
ਠੀਕ ਹੈ ਜੀ।
ਹਾਂਜੀ, ਮੈਂ ਛੋ- ਛੋਟਾ ਜਿਹਾ ਉਸਤਾਦ ਜੀ ਦੀ ਕੀਤੀ ਹੈ।
ਠੀਕ ਹੈ ਜੀ।
ਹਾਂਜੀ, ਜਗੀਰ ਭਲਵਾਨ ਜੀ ਸ਼ੁਰੂਆਤ ਤੋਂ ਕੁਝ ਤੋਂ ਬਾਅਦ ਮੇਰੇ ਬਾਈ ਬੱਚੇ ਵੀ ਸੀ ਉਹਨਾਂ ਦੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਬਹੁਤ ਵੱਡਾ ਹੋਇਆ ਵੀ।
ਅੱਛਾ ਪਹਿਲਵਾਨ ਜੀ, ਜਿੱਦਾਂ ਤੁਸੀਂ ਤੁਹਾਡਾ ਅਖਾੜਾ ਜੱਦੀ ਪੁਸ਼ਤੀ ਅਖਾੜਾ ਹੈ, ਕਾਫੀ ਪੁਰਾਣੇ ਸਮਿਆਂ ਤੋਂ ਚੱਲਦਾ ਆ ਰਿਹਾ ਹੈ, ਤੇ ਤੁਹਾਡੇ ਅਖਾੜੇ ਨੂੰ ਜੀ ਕਦੇ ਗਵਰਨਮੈਂਟ ਵੱਲੋਂ, ਸਰਕਾਰ ਵੱਲੋਂ ਸਪੋਰਟ ਕੀਤੀ ਗਈ ਹੈ ਜੀ, ਕੋਈ ਗ੍ਰਾਂਟ ਵਗੈਰਾ?
ਹਾਂਜੀ ਹਾਂਜੀ। ਸਪੋਰਟ ਦਾ ਜੀ ਦੇਖੋ, ਜਿੱਦਾਂ ਸਰਕਾਰ ਨੂੰ ਚਾਹੀਦਾ ਵਾ ਉੱਦਾਂ ਦਾ ਫਿਲਹਾਲ ਹਾਲੇ ਤੱਕ ਕੋਈ ਸਪੋਰਟ ਮਿਲੀ।
ਹਾਂਜੀ। ਹਾਂਜੀ।
ਤੇ ਇੱਕ ਵਾਰੀ ਸਾਡੇ ਚੌਵੀ ਸਟਾਰ ਗਏ ਵੀ ਉਹਨਾਂ ਨੇ ਤਾਂ ਤਿੰਨ ਲੱਖ ਰੁਪਈਆ, ਉਹ ਵੀ ਤਿੰਨ ਲੱਖ ਰੁਪਈਆ ਪੂਰਾ ਲੱਗਾ ਵੀ, ਉਹ ਵੀ ਲੱਖ ਡੇਢ ਲੱਖ ਰੁਪਈਆ ਲੱਗਾ ਸੀਗਾ।
ਠੀਕ ਹੈ ਜੀ। ਹਾਂਜੀ।
ਤੇ ਆ ਹੁਣ ਉਹ ਸਾਡੇ ਐਮਐਸਐਲ ਲਾਡੀ ਉਹਨਾਂ ਨੇ ਤੇ ਡੇਢ ਲੱਖ ਰੁਪਈਆ ਸਾਡੇ ਗ੍ਰਾਂਟ।
ਠੀਕ ਹੈ ਜੀ।
ਜਿੱਦਾਂ ਚਾਹੀਦੀ ਗ੍ਰਾਂਟ ਵੈਸੇ ਉੱਦਾਂ ਨਹੀਂ ਕਦੀ ਮਿਲੀ ਜਿੱਦਾਂ ਕਿ ਹਨਾ ਵੀ।
ਜਿੱਦਾਂ ਪਹਿਲਵਾਨ ਜੀ ਕੋਹਾਲੀ ਅਖਾੜੇ ਨੂੰ ਅਕਾਲੀ ਦਲ ਦੀ ਸਰਕਾਰ ਵੱਲੋਂ ਦੋ ਕਰੋੜ ਰੁਪਏ ਦਿੱਤੇ ਗਏ ਸੀਗੇ, ਕਦੇ ਇਦਾਂ ਦੀ ਤੁਹਾਡੇ ਮੰਨ ਲਓ ਕਦੇ ਕੋਈ ਹੈਲਪ ਹੋਈ ਨਹੀਂ?
ਹਾਂਜੀ ਹਾਂਜੀ।
ਮੰਨ ਲਓ ਲੱਖ ਡੇਢ ਲੱਖ ਰੁਪਇਆ ਹੀ ਦਿੱਤਾ ਤੁਹਾਨੂੰ।
ਦੇਖੋ, ਕੁਹਾੜੀ ਖਾੜਾ ਦਾ ਚਲੋ ਪੰਜਾਬ ਭਲਵਾਨ ਜੀ ਵੀ ਬਹੁਤ ਵੱਡੇ ਭਲਵਾਨ ਹੋਏ ਆ।
ਹਾਂਜੀ ਹਾਂਜੀ ਹਾਂਜੀ।
ਜਿੱਦਾਂ ਹੁਣ ਮੇਹਰਦੀਨ ਭਲਵਾਨ ਦਾ ਨਾਂ ਹੋਇਆ, ਮੇਹਰਦੀਨ ਭਲਵਾਨ ਨੇ ਹਿੰਦੁਸਤਾਨ ਦਾ ਨਾਮ ਸ਼ੁਰੂ, ਸ਼- ਪੰਜਾਬ ਜਾ ਕੇ ਪੰਜਾਬ ਦਾ ਨਾਮ, ਸ਼ਾਹਕੋਟ ਦਾ ਨਾਮ ਸ਼ੁਰੂ ਕੀਤਾ।
ਹਾਂਜੀ। ਹਾਂਜੀ ਹਾਂਜੀ।
ਸਰਕਾਰ ਨੂੰ ਚਾਹੀਦਾ ਕਿ ਜਦੋਂ ਕਰੋੜ ਨੂੰ ਤੇ ਪੰਜਾਹ ਦਸ ਲੱਖ ਦਾ ਬੰਦਾ ਬਿਲਕੁਲ ਵੀ ਮਿਲ ਕੇ ਨਾਲ ਇਹਨੇ ਕੋਈ ਹੀਲ ਕੀਤਾ ਨਹੀਂ।
ਹਾਂਜੀ।
ਜਿੱਦਾਂ ਸਰਕਾਰ ਨੂੰ ਸਾਡਾ ਵੀ ਜਿਹੜੇ ਰੁਸਤਮ ਹੋਇਆ ਨਹੀਂ, ਲੱਖ ਡੇਢ ਲੱਖ ਰੁਪਇਆ ਗ੍ਰਾਂਟ ਮਿਲੀ ਨਹੀਂ ਮਿਲੀ ਮਿਲੀ।
ਹਾਂਜੀ। ਠੀਕ ਹੈ ਜੀ। ਮੈਂ ਸਰਕਾਰ ਨੂੰ ਰਿਕੁਐਸਟ ਕਰਦਾ ਜੀ ਪਰਸਨਲੀ ਤੌਰ ਤੇ ਕਿ ਵੇਖੋ, ਅੱਜ ਜੋ ਪੰਜਾਬ ਦੇ ਹਾਲਾਤ ਹੈ, ਉਹ ਪੰਜਵਾਂ ਪੰਜ ਦਰਿਆ ਦੀ ਧਰਤੀ ਪੰਜਾਬ, ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ ਵਗ ਰਿਹਾ ਹੈ, ਜਿਹੜੇ ਜੱਦੀ ਪੁਸ਼ਤੀ ਅਖਾੜੇ ਹੈ, ਇਹਨਾਂ ਦੇ ਵਿੱਚ ਜਿਹੜਾ ਮੁੰਡਾ ਬੱਚਾ ਆ ਗਿਆ ਜੀ, ਉਹ ਤਕਰੀਬਨ ਤਕਰੀਬਨ ਨਸ਼ਿਆਂ ਤੋਂ ਦੂਰ ਰਹੇਗਾ, ਚੰਗਾ ਇਨਸਾਨ ਬਣੇਗਾ, ਪਹਿਲਵਾਨ ਬਣੇਗਾ, ਰੁਸਤਮ ਬਣੇਗਾ। ਠੀਕ ਹੈ ਜੀ। ਪਲੀਜ਼ ਇਹਨਾਂ ਅਖਾੜਿਆਂ ਨੂੰ ਆਪਾਂ ਪਰਸਨਲੀ ਤੌਰ ਤੇ ਰਿਕਵੈਸਟ ਕਰਦੇ ਆ ਤਾਂ ਕਿ ਆਪਾਂ ਜਿੰਨੇ ਜੋਗੇ ਹੈਗੇ ਆ ਵੱਧ ਤੋਂ ਵੱਧ ਮਜੀਦਾ ਪਹਿਲਵਾਨ ਜੀ ਨੂੰ ਸਪੋਰਟ ਕਰਿਆ ਕਰੋ। ਤੇ ਸਰਕਾਰ ਨੂੰ ਸਾਡੀ ਬੇਨਤੀ ਹੈ ਜੀ ਕਿ ਇਹਨਾਂ ਨੂੰ ਅਖਾੜਿਆਂ ਨੂੰ, ਜਿਹੜੇ ਜੱਦੀ ਪੁਸ਼ਤੀ ਅਖਾੜੇ ਆ, ਵੱਧ ਤੋਂ ਵੱਧ ਗ੍ਰਾਂਟਾਂ ਦੇਣ। ਇਹਨਾਂ ਦੇ ਕੋਲ ਆ ਕੇ ਪੁੱਛਿਆ ਜਾਏ ਕਿ ਤੁਹਾਨੂੰ ਪਹਿਲਵਾਨ ਜੀ ਕਿਸੇ ਚੀਜ਼ ਦੀ ਜ਼ਰੂਰਤ ਹੈ ਤਾਂ ਅਸੀਂ ਤੁਹਾਡੇ ਨਾਲ ਖੜੇ ਆ, ਤਾਂ ਕਿ ਆਉਣ ਵਾਲੇ ਸਮੇਂ 'ਚ ਮਿਹਰਦੀਨ ਪਹਿਲਵਾਨ ਵਰਗੇ ਰੁਸਤਮ ਬਣਨ। ਸੋ ਅਸੀਂ ਤਾਂ ਇਹੀ ਕਾਮਨਾ ਕਰਦੇ ਹਾਂ ਜੀ। ਅੱਛਾ ਪਹਿਲਵਾਨ ਜੀ, ਇੱਕ ਗੱਲ ਹੋਰ ਦੱਸੋ, ਜਿੱਦਾਂ ਅੱਜ ਦੀ ਪਹਿਲਵਾਨੀ ਦੇ ਵਿੱਚ ਦਲਾਲ, ਜਿਹੜਾ ਦਲਾਲਾਂ ਦਾ ਦੌਰ ਚੱਲ ਰਿਹਾ ਹੈ, ਜਿਹੜੇ ਮੁੰਡੇ ਮਿਹਨਤ ਲਾਉਂਦੇ ਆ ਸਵੇਰ ਤੋਂ ਉੱਠ ਕੇ, ਉਹਨਾਂ ਦੀ ਚੰਗੇ ਮੁੰਡਿਆਂ ਦੀ ਕੁਸ਼ਤੀਆਂ ਨਹੀਂ ਹੁੰਦੀ, ਜਿਹੜੇ ਨੂਰਾ ਘੋਲਦੇ ਆ ਜੀ ਉਹਨਾਂ ਦੀ ਕੁਸ਼ਤੀਆਂ ਹੋ ਜਾਂਦੀਆਂ, ਉਹਨਾਂ ਬਾਰੇ ਤੁਸੀਂ ਕੀ ਕਹੋਗੇ?
ਉਹ ਤਾਂ ਦੇਖੋ ਜੀ ਬਈ, ਸਭ ਤੋਂ ਪਹਿਲਾਂ ਮੈਂ ਮਾੜਾ ਗਲਤ ਕਹਿੰਦਾ ਉਸਤਾਦਾਂ ਨੂੰ।
ਹਾਂਜੀ।
ਜਿਹੜੇ ਕੁਛ ਉਸਤਾਦ ਆ, ਉਹ ਉਸਤਾਦ ਦੇ ਸਿਰ ਤੇ ਆ ਵੀ ਬੱਚਾ ਭਲਵਾਨ ਬਣਨਾ ਨਹੀਂ ਬਣਨਾ।
ਹਾਂਜੀ।
ਉਹ ਉਸਤਾਦ ਨੇ ਦੁਕਾਨਦਾਰੀ ਚਲਾਈ ਆ, ਉਸਤਾਦਾਂ ਨੇ ਇੱਕ ਅਖਾੜਾ ਵੀ ਉਹਨਾਂ ਨੇ ਦੁਕਾਨਦਾਰੀ ਖੋਲੀ ਆ ਵੀ ਸਾਡਾ ਮੁੰਡਾ ਭਾਵੇਂ ਟਲਬਾ ਲਾ ਕੇ ਮਰ ਜੇ, ਅੱਜ ਮੇਰੇ ਕੱਲ ਮੇਰੇ ਮਿਹਨਤ ਆ ਬਈ ਪੰਜ ਦਸ ਹਜ਼ਾਰ ਹੁੰਦਾ ਵਾ, ਮੈਨੂੰ ਕੀ ਆ।
ਠੀਕ ਹੈ ਜੀ। ਹਾਂਜੀ।
ਉਹਦੀ ਗੱਲ ਸ਼ੁਰੂ ਤੋਂ ਜਿਹੜਾ ਕੰਮ ਹੁੰਦਾ ਅਖਾੜਾ ਤੇ।
ਹਾਂਜੀ।
ਬਾਕੀ ਦੀ ਗੱਲ ਦਲਾਲੀ ਦੀ ਆ, ਦਲਾਲੀ ਵੀ ਸਾਡੇ ਬੰਦੇ ਭਲਵਾਨ ਕਰਦੇ ਰਹੇ ਆ।
ਹਾਂਜੀ।
ਹੁਣ ਕਿਹੜਾ ਕਿਹਦਾ ਨਾਂ ਲਈਏ, ਸਾਡੀ ਈਰੀ ਦੀ ਲਾ ਲਓ, ਕਿਤੇ ਲਾ ਲਓ, ਹਰ ਪਾਸੇ ਦਲਾਲ ਆ ਜੀ।
ਹਾਂਜੀ। ਠੀਕ ਹੈ ਜੀ।
ਦਲਾਲੀ ਸ਼ੁਰੂ ਕੀਤੀ ਭਲਵਾਨਾਂ ਨੇ ਹੀ ਆ। ਬਾਕੀ ਜਿਹੜਾ ਇਹ ਸ਼ਹਿਰ ਦੇ ਇੱਕ ਪਿੱਛੇ ਵਾਇਰਸ ਆਇਆ, ਕਰੋਨਾ ਵਾਇਰਸ ਆਇਆ, ਇਹ ਕਰੋਨਾ ਵਾਇਰਸ ਦਾ ਵਾਇਰਸ ਹੀ ਫਿਰ ਕਰ ਰਿਹਾ।
ਹਾਂਜੀ। ਹਾਂਜੀ। ਹਾਂਜੀ।
ਇੱਕ ਵਾਇਰਸ ਦਲਾਲੀ ਵਾਲਾ ਵਾਇਰਸ ਹੀ ਹੈ ਜੀ, ਬਹੁਤ ਇੱਕ ਨੁਕਸਾਨ ਹੋ ਰਿਹਾ ਭਲਵਾਨੀ ਦਾ।
ਹਾਂਜੀ।
ਤੇ ਮੈਂ ਤਾਂ ਬੇਨਤੀ ਕਰਦਾ ਵੀ ਇਹ ਚੀਜ਼ ਨੂੰ ਘੱਟ ਕੀਤਾ ਜਾਵੇ।
ਹਾਂਜੀ। ਹਾਂਜੀ।
ਜਿਹੜੇ ਮੁੰਡੇ ਆ ਵਿਚਾਰੇ ਆਪਣੇ ਉਸਤਾਦਾਂ ਨਾਲ, ਅੱਧੀ ਗੱਲ ਅੱਜ ਕੱਲ੍ਹ ਉਸਤਾਦ ਉਹ ਹੈ ਨੀ ਗੇ।
ਹਾਂਜੀ।
ਪੁਰਾਣੇ ਸਮੇਂ 'ਚ ਇੱਕ ਉਸਤਾਦ ਤੇ ਇੱਕ ਪੀਰ ਹੁੰਦਾ ਸੀਗਾ।
ਹਾਂਜੀ।
ਅੱਜ ਕੱਲ੍ਹ ਉਸਤਾਦ ਦੀ ਉਸਤਾਦ ਨਾਲ ਇੱਕ ਠੱਗ ਚੱਲਦਾ ਪਿਆ।
ਹਾਂਜੀ।
ਉਸਤਾਦ ਖੁਦ ਚੋਰ ਆ।
ਹਾਂਜੀ।
ਉਸਤਾਦ ਬੱਚਿਆਂ ਨੂੰ ਟਰਬਨ ਲਾ ਲਾ ਕੇ ਮਰ ਜਾਂਦੇ ਆ, ਉਹਨਾਂ ਦੀ ਜ਼ਿੰਦਗੀ ਖਰਾਬ ਕਰਦੇ ਪਏ ਆ।
ਹਾਂਜੀ।
ਹਾਂਜੀ।
ਵੇਖੋ ਜੀ, ਜਦੋਂ ਤੱਕ ਦਰਸ਼ਕ ਵੀਰੋ ਉਸਤਾਦ ਸ਼ਾਗਿਰਦਾਂ ਨੂੰ ਆਪਣਾ ਪੁੱਤਰ ਨਹੀਂ ਸਮਝੇਗਾ, ਤਦੋਂ ਤੱਕ ਤਾਂ ਆਹੀ ਕੰਮ ਹੈ ਵੀ ਮੈਡੀਸਨ ਕਰਾ ਦੀ ਜਾਂ ਕੁਝ ਵੀ ਕਰਾ ਦਿਆ। ਠੀਕ ਹੈ ਜੀ। ਜਦੋਂ ਕਿਸੇ ਦਾ ਕਹਿੰਦੇ ਸ਼ਾਗਿਰਦ ਜਿਹੜਾ ਹੈ ਉਹਨੂੰ ਕੁੱਤਾ ਵੀ ਕੁੱਤੇ ਸਮਝੋ ਸਾਰੇ ਜਿੰਨੇ ਵੀ ਆਪਣੇ ਉਸਤਾਦ ਹੈ, ਇਹ ਸਾਡੀ ਬੇਨਤੀ ਹੈ ਜੀ, ਮੈਡੀਸਨ ਨਾ ਕਿਸੇ ਨੂੰ ਕਰਾਓ। ਬਾਕੀ ਬਹੁਤ ਅਖਾੜੇ ਇਦਾਂ ਦੇ ਆ ਜਿੱਦਾਂ ਬਿਲਕੁਲ ਵੀ ਮੈਡੀਸਨ ਨਹੀਂ ਹੈਗੀ, ਕਿਸੇ ਕਿਸੇ ਅਖਾੜੇ 'ਚ ਮੈਡੀਸਨ ਚੱਲਦੀ ਪਈ ਹੈ ਜੀ। ਸੋ ਪਲੀਜ਼ ਬੇਨਤੀ ਹੈ, ਮੈਡੀਸਨ ਲਾ ਕੇ ਨਾ ਘੁਲੋ। ਮੇਰੀ ਭਲਵਾਨ ਵੀਰਾਂ ਨੂੰ ਵੀ ਸ਼ਾਰਟਕਟ ਨਾ ਮਾਰੋ, ਜਿਹੜੇ ਦੇਸੀ ਡੰਡ ਬੈਠਕਾਂ ਉਹ ਮਾਰੋ ਜੀ, ਦੇਸੀ ਖੁਰਾਕਾਂ ਖਾਓ, ਪਲੀਜ਼ ਬੇਨਤੀ ਹੈ। ਅੱਛਾ ਭਲਵਾਨ ਜੀ, ਇੱਕ ਗੱਲ ਹੋਰ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਜਿਹੜੀ ਪੁਰਾਣੀ ਭਲਵਾਨੀ ਸੀਗੀ ਤੇ ਅੱਜ ਦੀ ਭਲਵਾਨੀ ਦੇ ਵਿੱਚ ਕੀ ਡਿਫਰੈਂਸ ਹੈ, ਅੰਤਰ ਕੀ ਹੈ?
ਹਾਂਜੀ। ਹੁਣ ਤੱਕ ਤਾਂ ਜੀ ਜੰਤ ਰਾਤ ਦਾ ਹੋ ਗਿਆ।
ਹਾਂਜੀ।
ਦਿਨ ਜਿੱਦਾਂ ਮੰਨ ਲਓ ਆਪਾਂ ਕਹਿੰਦੇ ਆ ਦਿਨ ਤੇ ਰਾਤ ਦਾ ਬਹੁਤ ਫਰਕ ਪੈ ਗਿਆ ਭਲਵਾਨੀ। ਪੁਰਾਣੇ ਮੰਨ ਲਓ ਕੋਈ ਲੱਗੇ ਟਾਈਮ ਦੀ ਪੁੱਛਦੇ ਸੀਗੇ ਵੀ ਕਿੰਨੇ ਮਿੰਟ ਕੁਸ਼ਤੀ ਕਰਾਉਣੀ ਹੈ।
ਠੀਕ ਹੈ ਜੀ।
ਉਹਨਾਂ ਨੇ ਕਹਿਣਾ ਵੀ ਜਿੰਨੀ ਕੁਸ਼ਤੀ ਖੁੱਲਾ ਟਾਈਮ ਕਰਾਓ ਜਿਹੜਾ ਭਲਾ ਹੋਵੇ।
ਹਾਂਜੀ।
ਅੱਜ ਕੱਲ੍ਹ ਕਿਸੇ ਨੂੰ ਮੰਨ ਲਓ ਫੋਨ ਲਾਓ, ਉਹ ਕਹਿੰਦਾ ਜੀ ਕਿ ਮੈਂ ਫਲਾਣੇ ਨਾਲ ਕੁਸ਼ਤੀ ਜੀ, ਮੇਰੀ ਜੋੜ ਨਹੀਂ, ਮੈਂ ਨਹੀਂ ਉਹਨਾਂ ਕੋਲ ਨਾ, ਹਨਾ, ਮੈਂ ਤਾਂ ਮਾੜਾ ਵਾ, ਮੈਂ ਨਹੀਂ ਘੁਲਣਾ।
ਹਾਂਜੀ ਹਾਂਜੀ।
ਕਮੇਟੀ ਕਹਿੰਦੀ ਪੈਸੇ ਹੀ ਵੱਧ ਲੈ ਲਓ, ਉਹ ਕਹਿੰਦੇ ਨਹੀਂ ਜੀ, ਮੇਰੀ ਉਹ ਜੋੜ ਨਹੀਂ, ਮੈਂ ਨਹੀਂ ਘੁਲਣਾ।
ਹਾਂਜੀ।
ਪੁਰਾਣੇ ਮੱਲਾਂ ਨੇ ਕਦੀ ਨਾ ਟਾਈਮ ਪੁੱਛਿਆ, ਨਾ ਉਹਨੇ ਕਿਹਾ ਮੁੰਡਾ ਮਾੜਾ ਚੱਲ ਕੇ ਚੰਗਾ ਜਾਂ ਮਾੜਾ।
ਹਾਂਜੀ। ਹਾਂਜੀ।
ਅਗਲੇ ਕਹਿੰਦੇ ਜੀ ਮਾੜਾ ਸਾਨੂੰ ਵਧੀਆ, ਸਾਨੂੰ ਵਧੀਆ ਗੱਲ ਹੈ, ਮਾੜਾ ਢਾਹ ਕੇ ਪਰੇ ਕਰਦੇ ਆ। ਅੱਜ ਕੱਲ੍ਹ ਤਾਂ ਮਾੜਾ ਮੂੰਹ ਨਹੀਂ ਕਰਦੇ ਵੀ, ਉਹ ਪਾਣੀ ਨੂੰ ਕਰਦੇ ਕਿ ਮੰਨ ਲਾ ਜੇ ਪਾਣੀ ਇੰਨਾ ਵੀ ਬਾਹਾਂ ਚ ਆ, ਅਗਲੇ ਨੇ ਸਾਡੇ ਦਾ ਮਾੜਾ ਵੀ ਦਸ ਮਿੰਟ ਕੋਲ ਸਾਡੀ ਬੇਇੱਜ਼ਤੀ ਹੋਈ।
ਹਾਂਜੀ, ਬਿਲਕੁਲ। ਜਿਹੜਾ ਹਾਂਜੀ। ਹਾਂਜੀ। ਇੱਕ ਪਹਿਲਵਾਨ ਜੀ, ਜਿੱਦਾਂ ਮੰਨ ਲਓ ਕੁਸ਼ਤੀ ਹੁੰਦੀ ਹੈ, ਦਸ ਦਸ ਮਿੰਟ ਬਾਅਦ ਪਹਿਲਵਾਨ ਪਾਣੀ ਵੱਲ ਨੂੰ ਭੱਜਦੇ ਆ, ਉਹ ਉਹਦਾ ਕੀ ਅਹ, ਕਹਿਣਾ ਚਾਹੋਗੇ ਉਸ ਬਾਰੇ ਤੁਸੀਂ?
ਹਾਂਜੀ, ਇਹ ਤਾਂ ਜੀ ਮੈਂ ਅੱਗੇ ਵੀ ਇੱਕ ਵਾਰ ਗਰੁੱਪਾਂ ਗੱਲ ਕੀਤੀ ਵੀ ਇਹ ਇਹੋ ਜਿਹੀ ਕਿਹੜੀ ਖੁਰਾਕ ਆ ਜਿਹਦੀ ਮੱਲ ਖਾਂਦੇ ਆ।
ਹਾਂਜੀ।
ਦੇਖੋ ਜੀ, ਸਾਡੀ ਖਾਨਦਾਨੀ ਭਲਵਾਨੀ ਆ, ਮੇਰੇ ਫਾਦਰ ਸਾਹਿਬ ਨੇ ਕੀਤਾ, ਅਸੀਂ ਮਾੜੇ ਮੋਟੇ ਭਲਵਾਨ ਰਹੇ ਆ।
ਹਾਂਜੀ। ਹਾਂਜੀ।
ਮੈਂ ਭੁਰਿੰਦਰ, ਹਰਵਿੰਦਰ, ਭੋਲੇ ਵਰਗੇ ਬਹੁਤ ਵੱਡੇ ਬਾਲੇ ਕੋਲ ਦੇਖਿਆ, ਅੱਖੀ ਤੋਂ ਕੋਈ ਦੇਖੇ, ਉਹਨਾਂ ਨੇ ਕਦੀ ਮੈਂ ਨਹੀਂ ਦੇਖਿਆ ਕਦੀ ਪਾਣੀ ਪੀਤਾ ਹੋਊਗਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਅੱਜ ਕੱਲ੍ਹ ਕੁਸ਼ਤੀ ਚੱਲਦੀ ਆ, ਪੰਜਾਂ ਮਿੰਟਾਂ ਪਾਣੀ ਪੀਂਦੇ ਕਿ ਬੰਦਾ ਪਹਿਲਾਂ ਬੋਤਲ ਲੈ ਕੇ ਬੈਠਾ ਹੁੰਦਾ, ਹੱਲਾ ਚ ਵੱਜਿਆ ਪਾਣੀ, ਬੁੱਲ ਸੁੱਕਦੇ ਆ, ਫਿਰ ਆਪਾਂ ਗੱਡੀ 'ਚ ਨਿਕਲਦੇ ਆ, ਪਸੀਨੇ ਪਸੀਨੇ ਹੋਏ ਹੁੰਦੇ ਆ।
ਹਾਂਜੀ। ਹਾਂਜੀ। ਹਾਂਜੀ।
ਇਹੋ ਜਿਹੀ ਕਿਹੜੀ ਭਲਵਾਨੀ ਆ, ਕਿਹੜੀ ਤੁਹਾਡੀ ਖੁਰਾਕ ਆ ਜਿਹੜੀ ਤੁਹਾਨੂੰ ਉਸਤਾਦ ਖਵਾ ਰਹੇ ਆ, ਤੁਹਾਨੂੰ ਇੰਨਾ ਪਸੀਨਾ ਆ ਰਿਹਾ, ਤੁਸੀਂ ਪੰਜਾਂ ਮਿੰਟ ਪਾਣੀ ਪੀਂਦੇ, ਗੱਲ ਮਾੜੀ ਹੋਈ ਏ।
ਠੀਕ ਹੈ ਜੀ।
ਇਹ ਇਸੇ ਇਹੀ ਕਾਰਨ ਆ ਜਿਹੜਾ ਮੁੰਡੇ ਹਾਰਟ ਅਟੈਕ ਨਾਲ ਮਰਦੇ ਪਏ ਆ।
ਹਾਂਜੀ। ਠੀਕ ਹੈ ਜੀ।
ਕਿੰਨੇ ਭਲਵਾਨ ਮੁੰਡੇ ਹਾਰਟ ਅਟੈਕ ਨਾਲ ਮਰ ਗਏ, ਹੁਣ ਪਿੱਛੇ ਜਿਹੇ ਮੁੰਡਾ ਅਰਜਨ ਪੱਖ ਗਿਆ ਮਰ ਗਿਆ, ਇਹੀ ਕਾਰਨ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ,
ਉਹ ਮੰਨ ਲਓ ਨਸ਼ਿਆਂ ਦਾ ਹੀ ਕਾਰਨ ਹੈ, ਓਵਰਡੋਜ਼ ਹੋ ਜਾਂਦੀ ਹੈ ਤੇ।
ਨਸ਼ਾ ਦਾ ਕਾਰਨ ਆ ਜੀ। ਨਹੀਂ, ਨੁਕਸਾਨ ਹੋ ਰਿਹਾ ਬਹੁਤ ਭਲਵਾਨੀ ਦਾ ਜੀ, ਬੜੇ ਮੁੰਡੇ ਭਲਵਾਨ ਮਰ ਗਏ, ਸਾਡਾ ਨੁਕਸਾਨ ਹੋ ਰਿਹਾ।
ਹਾਂਜੀ ਹਾਂਜੀ ਹਾਂਜੀ।
ਲੋਕੀ ਕਹਿੰਦੇ ਵੀ ਭਲਵਾਨੀ ਨਾ ਕਰਾਓ, ਭਲਵਾਨੀ ਛੱਡੋ।
ਠੀਕ ਹੈ ਜੀ। ਔਰ ਡਰਦੇ ਆ ਜੀ ਵੀ ਬੱਚਾ ਭਲਵਾਨੀ ਬਾਰੇ ਮੰਨ ਲਓ।
ਇੱਕ ਹੋਰ ਆ ਜੀ, ਉਹ ਪੁਰਾਣੇ ਸਮੇਂ 'ਚ ਲੋਕੀ ਕਹਿੰਦੇ ਸਾਡੇ ਕੋਲ ਭਲਵਾਨ ਆ ਗਿਆ, ਭਲਵਾਨ ਨੀ, ਸਾਡੇ ਕੋਲ ਫਕੀਰ ਆ ਗਏ, ਹਨਾ।
ਹਾਂਜੀ। ਫਕੀਰ ਆ ਗਏ, ਠੀਕ ਹੈ ਜੀ।
ਉਹ ਤਾਂ ਮਤਲਬ ਕਿ ਜਿਹੜੇ ਘਰੇ ਭਲਵਾਨ ਨੇ ਪੈਰ ਪਾ ਲਿਆ, ਉਹ ਉਸ ਘਰ ਦਾ ਗਲਾਸ ਤੱਕ ਵੀ ਸਾਂਭ ਕੇ ਰੱਖਦੇ ਸੀ ਵੀ ਇੱਥੇ ਫਲਾਣੇ ਭਲਵਾਨ ਨੇ ਪਾਣੀ ਪੀਤਾ। ਅੱਜ ਕੱਲ੍ਹ ਲੋਕੀ ਕਹਿੰਦੇ ਆ ਵੀ ਸਾਡੇ ਘਰ ਭਲਵਾਨ ਨਹੀਂ, ਆਸ਼ਕ ਆ ਗਏ।
ਹਾਂਜੀ। ਆਸ਼ਕ ਆ ਗਏ।
ਭਲਵਾਨ ਦੇ ਪਹਿਰਾਵੇ ਆਸ਼ਕਾਂ ਵਾਲੇ ਹੋਏ ਆ, ਕੱਛੇ ਪਾਏ, ਵਾਲ ਟੇਢੇ ਕੀਤੇ, ਹਨਾ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਤੇ ਮੈਂ ਕਹਿੰਦਾ ਬੁਰੇ ਹਾਲ ਆ, ਪਹਿਰਾਵਾ ਵੀ ਇਹਨਾਂ ਦੇ ਖਰਾਬ, ਦੇਖਣੀ ਵੀ ਖਰਾਬ।
ਹਾਂਜੀ।
ਪਹਿਲਾਂ ਅਗਲੇ ਕਹਿੰਦੇ ਸਾਡੇ ਘਰੇ ਇੱਕ ਫਕੀਰ ਬੰਦੇ ਆ ਗਏ ਆ, ਭਲਵਾਨ ਨੀ, ਫਕੀਰ ਸਾਧ ਆਏ ਆ।
ਫਕੀਰ ਆ ਗਏ। ਹਾਂਜੀ।
ਅੱਜ ਕੱਲ੍ਹ ਉਹ ਚੀਜ਼ਾਂ ਖਤਮ ਹੋ ਗਿਆ ਬਾਈ। ਲੋਕੀ ਕਹਿੰਦੇ ਵੀ ਅਸੀਂ ਬੱਚੇ ਭਲਵਾਨ ਨਹੀਂ ਬਣਾਉਣਾ, ਇਦੋਂ ਭਲਵਾਨ ਬਣਾਉਣ ਤੋਂ ਦਾ ਇਹਦੇ ਬੱਚੇ ਨੂੰ ਕੰਮ ਲਾ ਲਓ।
ਠੀਕ ਹੈ ਜੀ। ਹਾਂਜੀ। ਹਾਂਜੀ। ਸੋ ਅਸੀਂ ਤਾਂ ਜੀ ਇਹੀ ਰਿਕਵੈਸਟ ਕਰਦੇ ਹਾਂ ਕਿ ਵੱਧ ਤੋਂ ਵੱਧ ਕੋਈ ਸ਼ਾਰਟਕਟ ਨਾ ਭਲਵਾਨ ਅਪਣਾਏ, ਦੇਸੀ ਖੁਰਾਕਾਂ ਖਾਓ ਜੀ, ਡੰਡ ਬੈਠਕਾਂ ਲਾਓ, ਕਿਉਂਕਿ ਸਟੈਪ ਬਾਈ ਸਟੈਪ ਸਟਾਰ ਬਣਨਾ ਹੈ, ਇੱਕਦਮ ਨਾ ਕੋਈ ਸਟਾਰ ਬਣਿਆ ਨਾ ਬਣ ਹੁੰਦਾ। ਜੇ ਇੱਕ ਸੀਜ਼ਨ ਤੁਸੀਂ ਮੈਡੀਸਨ ਵਗੈਰਾ ਲੈ ਕੇ ਘੁਲ ਲੈਂਦੇ ਹੋ ਤਾਂ ਦੂਜੇ ਸੀਜ਼ਨ ਨਹੀਂ ਘੁਲਦੇ, ਸੋ ਆਪਣੇ ਸਰੀਰ ਦਾ ਵੀ ਨੁਕਸਾਨ ਹੈ, ਇਹ ਗੱਲਾਂ ਚੇਤੇ ਰੱਖਿਆ ਕਰੋ। ਅੱਛਾ ਪਹਿਲਵਾਨ ਜੀ, ਇੱਕ ਗੱਲ ਹੋਰ ਦੱਸੋ ਕਿ ਤੁਹਾਡੀ ਕੋਈ ਯਾਦਗਾਰ ਕੁਸ਼ਤੀ ਜਿਹੜੀ ਤੁਹਾਡੇ ਮਨ 'ਚ ਹੋਵੇ, ਅੱਜ ਵੀ ਮਾਣ ਮਹਿਸੂਸ ਹੁੰਦਾ ਹੋਵੇ ਵੀ ਯਾਰ ਮੈਂ ਉਹ ਕੁਸ਼ਤੀ ਫਲਾਣੀ ਜਗ੍ਹਾ ਕੀਤੀ ਸੀਗੀ, ਉਹਦਾ ਦੱਸੋ ਕੋਈ।
ਨਹੀਂ, ਵੈਸੇ ਵੀ ਯਾਦਗਾਰ ਕੁਸ਼ਤੀਆਂ ਤੇ ਮੇਰੀਆਂ ਪੰਮੇ ਨਾਲ ਵੀ, ਭਲਵਾਨ ਨਾਲ ਤੇ ਰਕੇਸ਼ ਨਾਲ ਵੀ ਬਹੁਤ ਯਾਦਗਾਰੀ ਕੁਸ਼ਤੀ ਹੈ।
ਹਾਂਜੀ।
ਗੁਰਦੇਵ ਨਾਲ ਵੀ ਬੜੀ ਯਾਦਗਾਰੀ ਕੁਸ਼ਤੀਆਂ ਮੇਰੀਆਂ ਹੋਈਆਂ ਵਾ।
ਗੁਰਦੇਵ ਮਲਕਪੁਰ ਜੀ।
ਹਾਂਜੀ ਹਾਂਜੀ।
ਹਾਂਜੀ।
ਉਹਨਾਂ ਮੇਰੇ ਬੜੇ ਕੁਸ਼ਤੀਆਂ ਹੋਈਆਂ ਗੁਰਦੇਵ ਭਲਵਾਨ ਨਾਲ।
ਠੀਕ ਹੈ ਜੀ।
ਤੇ ਮੈਂ ਅਲੀ ਦਾ ਵੀ ਕੁਸ਼ਤੀ ਵਾਲੀ ਮਸੀਆਂ।
ਹਾਂਜੀ ਹਾਂਜੀ।
ਹਾਂਜੀ, ਅਲੀ ਨਾਲ ਮਸੀਆਂ ਕੁਸ਼ਤੀ ਵਾਲੀ ਸੀਗੀ ਮਲਕਾ ਮਾਨ ਅਲੀ ਨਾਲ।
ਠੀਕ ਹੈ ਜੀ।
ਉਹ ਵੀ ਕੁਸ਼ਤੀ ਭਲਵਾਨ ਦੀ ਅੱਧੀ ਗਏ ਸੀਗੇ।
ਠੀਕ ਹੈ ਜੀ। ਅਬਦੁਲ ਗਨੀ ਦਾ ਵੱਡਾ ਭਰਾ ਹੈ ਜੀ।
ਹਾਂਜੀ ਹਾਂਜੀ, ਉਹਨਾਂ ਦੀ ਕੁਸ਼ਤੀ ਘੱਟੋ ਘੱਟ ਪੰਤਾਲੀ ਚਾਲੀ ਪੰਤਾਲੀ ਮਿੰਟ ਕੁਸ਼ਤੀ ਬਰਾਬਰ ਹੋਈ।
ਹਾਂਜੀ। ਵਾਹ ਜੀ।
ਬਹੁਤ ਜ਼ਿਆਦਾ ਕੁਸ਼ਤੀ ਹੋ ਗਈ।
ਠੀਕ ਹੈ ਜੀ।
ਤੇ ਉਸ ਟਾਈਮ ਆਪਣਾ ਸਤੀਸ਼ ਆਲਮ ਜੀ ਉਹਨਾਂ ਉਹਦਾ ਬੜਾ ਨਾਂ ਸੀ, ਉਹਨਾਂ ਦੀ ਬੜੀ ਕੁਸ਼ਤੀ ਹੋਈ।
ਹਾਂਜੀ।
ਹਾਂਜੀ, ਕੁਸ਼ਤੀਆਂ ਦੀ ਇੱਦਾਂ ਕਿ ਭਲਵਾਨੀ ਕਰਦੇ ਕੁਸ਼ਤੀ ਬਚਪਨ ਤੋਂ ਲੈ ਕੇ ਵੱਡੇ ਸਾਰੀ ਯਾਦਗਾਰ ਹੁੰਦੀ ਆ, ਬੰਦਾ ਭਲਵਾਨੀ ਕਰਦਾ ਹੋਵੇ।
ਵਾਹ ਜੀ। ਠੀਕ ਹੈ ਜੀ।
ਹਾਂਜੀ।
ਅੱਛਾ ਪਹਿਲਵਾਨ ਜੀ, ਤੁਹਾਡਾ ਕੋਈ ਆਈਡਲ, ਜਿੱਦਾਂ ਤੁਸੀਂ ਨਿੱਕੇ ਹੁੰਦੇ ਸੀਗੇ, ਮੰਨ ਲਓ ਤੁਸੀਂ ਦੇਖਦੇ ਹੁੰਦੇ ਸੀਗੇ ਵੀ ਯਾਰ ਅਹ, ਆਪਾਂ ਇਸ ਪਹਿਲਵਾਨ ਵਰਗੇ ਬਣਨਾ, ਕੋਈ ਇਦਾਂ ਦਾ ਕੋਈ ਇੱਕ ਦੋ ਮੰਨ ਲਾ।
ਵੈਸੇ ਜੀ ਮੇਰਾ ਤਾਂ ਜੀ ਮੇਰੇ ਫਾਦਰ ਸਾਹਿਬ ਸੀਗੇ।
ਵਾਹ ਜੀ ਵਾਹ।
ਤੇ ਇੱਕ ਅਸੀਂ ਤਾਂ ਜੀ ਜੇ ਮੰਨਦੇ ਜ਼ਿਆਦਾ ਨਗਾਮਾ ਜੀ ਨੂੰ ਮੰਨਦਾ।
ਗਾਮਾ ਪਹਿਲਵਾਨ ਜੀ।
ਹਾਂਜੀ।
ਹਾਂਜੀ।
ਕਿਉਂਕਿ ਮੈਂ ਇੱਕ ਵਾਰ ਲਿਖਿਆ ਵੀ ਕਈ ਭਲਵਾਨਾਂ ਨੇ ਮੈਨੂੰ ਇਹ ਗੱਲ ਕਹੀ ਵੀ ਕੀ ਤੂੰ ਗਾਮੇ ਬਾਰੇ ਲਿਖਦਾ ਰਹਿੰਦਾ, ਗਾਮੇ ਬਾਰੇ ਕੀ ਲਿਖਦਾ ਰਹਿੰਦਾ, ਹਨਾ।
ਹਾਂਜੀ ਹਾਂਜੀ।
ਜੇ ਗਾਮਾ ਜੀ ਹੋਏ ਤਾਂ ਮੇਰੇ ਫਾਦਰ ਸਾਹਿਬ ਹੋਏ ਆ, ਜਾਂ ਅੱਜ ਅਸੀਂ ਹੋਏ, ਜਾਂ ਅੱਜ ਜੱਸੇ ਹੋਰੀ ਪਤਪਰਾ ਨਹੀਂ ਹੋਏ ਆ, ਹਨਾ।
ਹਾਂਜੀ। ਬਿਲਕੁਲ ਜੀ ਬਿਲਕੁਲ, ਹਾਂਜੀ।
ਤੇ ਜੀ ਬਸ ਜੀ ਮੈਂ ਤਾਂ ਵੈਸੇ ਤਾਂ ਪੁਰਾਣੇ ਨਾਲ ਜਿੰਨੇ ਵੀ ਸਾਰੇ ਚੇਤੇ ਹੀ ਆ ਸਾਡੇ ਸ਼ੇਰ ਭਲਵਾਨ ਜੀ ਨੂੰ ਬਹੁਤ ਵੱਡਾ ਮੈਂ ਯੋਧਾ ਮੰਨਦਾ, ਹਨਾ ਜੀ।
ਹਾਂਜੀ। ਠੀਕ ਹੈ ਜੀ।
ਤੇ ਸ਼ਿੰਦਾ ਪੱਟੀ ਭਲਵਾਨ ਜੀ ਆ, ਸਾਰੇ ਵੱਡੇ ਭਲਵਾਨ ਸੀ ਬਹੁਤ ਜ਼ਿਆਦਾ ਹਨਾ, ਵੱਡੇ ਮਾਲ ਰੱਬ ਨੂੰ ਭਲਵਾਨ ਜੀ ਇਹ।
ਠੀਕ ਹੈ ਜੀ। ਅੱਛਾ ਪਹਿਲਵਾਨ ਜੀ, ਜਾਂਦੇ ਜਾਂਦੇ ਕੋਈ ਸੰਦੇਸ਼ ਸਾਡੇ ਦਰਸ਼ਕਾਂ ਨੂੰ ਦੇਣਾ ਚਾਹੋ ਜੀ?
ਸੰਦੇਸ਼ ਤਾਂ ਜੀ ਮੈਂ ਜ਼ਿਆਦਾ ਅਖਾੜਿਆਂ ਨੂੰ ਦੇਣਾ ਚਾਹੁੰਦਾ, ਉਹਨਾਂ ਉਸਤਾਦਾਂ ਨੂੰ ਵੀ ਅਖਾੜਿਆਂ ਦਾ ਧਿਆਨ ਰੱਖੋ, ਬੱਚਿਆਂ ਨੂੰ ਜੋ ਵੀ ਅਖਾੜੇ ਦਾ ਟਰਨ ਵਗੈਰਾ ਚੱਲਦਾ ਪਿਆ ਉਹ ਤੋਂ ਦੂਰ ਕਰੋ, ਭਲਵਾਨੀ ਸਹੀ ਕਰਾਓ, ਕਿਉਂਕਿ ਆਪਣੇ ਅਖਾੜੇ ਵੱਧ ਚੜ੍ਹ ਕੇ ਮੁੰਡੇ ਆਉਣ।
ਹਾਂਜੀ। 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 ਹਾਂਜੀ।
ਲੋਕੀ ਇਹ ਨਾ ਕਹਿਣ ਵੀ ਫਲਾਣੇ ਅਖਾੜੇ ਨਸ਼ਾ ਕਰਦਾ ਵੀ ਗੇਟ ਸਾਡਾ ਮੁੰਡਾ ਮਰ ਨਾ ਜਾਵੇ, ਹਨਾ।
ਹਾਂਜੀ।
ਲੋਕਾਂ ਨੂੰ ਅੱਜ ਕੱਲ੍ਹ ਡਰ ਬਹੁਤ ਭਾਰੀ ਪੈ ਗਿਆ ਵਾ।
ਬਿਲਕੁਲ।
ਅਗਲੇ ਕਹਿੰਦੇ ਨਹੀਂ ਯਾਰ ਭਲਵਾਨ ਨਹੀਂ ਬਣਾਉਣਾ ਵੀ ਫਲਾਣੇ ਅਖਾੜੇ ਦਾ ਮੁੰਡਾ ਮਰ ਗਿਆ, ਸਾਡਾ ਨਾ ਮਰ ਜੇ।
ਹਾਂਜੀ। ਹਾਂਜੀ। ਹਾਂਜੀ।
ਕਿਉਂਕਿ ਅੱਜ ਕੱਲ੍ਹ ਲੋਕਾਂ ਦੇ ਗਿਣੇ ਚੁਣੇ ਬੱਚੇ ਆ, ਹਨਾ ਜੀ।
ਹਾਂਜੀ। ਬਿਲਕੁਲ ਬਿਲਕੁਲ ਜੀ।
ਪਹਿਲਾਂ ਪੁਰਾਣੇ ਬੜੇ ਹੁੰਦੇ ਸੀ ਅੱਠ ਅੱਠ ਕਿਲੋ ਬੱਚੇ, ਅੱਜ ਕੱਲ੍ਹ ਲੋਕਾਂ ਦੇ ਗਿਣੇ ਚੁਣੇ ਬੱਚੇ ਆ। ਅਗਲੇ ਕਹਿੰਦੇ ਵੀ ਹਰ ਇੱਕ ਦੀ ਕੋਸ਼ਿਸ਼ ਸਾਡਾ ਮੁੰਡਾ ਕਿਸੇ ਲੇਖੇ ਲੱਗੇ।
ਹਾਂਜੀ। ਹਾਂਜੀ।
ਪਰ ਮੇਰੀ ਬੇਨਤੀ ਕਰਦਾ ਵੀ ਭਲਵਾਨੀ ਕਰੋ, ਕਬੱਡੀ ਖੇਡੋ, ਖੁਰਾਕ ਚੰਗੀ ਖਾਓ, ਨਸ਼ਿਆਂ ਤੋਂ ਬਚੋ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਸੋ ਦਰਸ਼ਕੋ, ਇਹ ਸੀ ਮਜੀਦਾ ਪਹਿਲਵਾਨ ਜੀ ਸ਼ਾਹਕੋਟ, ਜਿਨ੍ਹਾਂ ਨਾਲ ਤੁਹਾਡੀ ਗੱਲਬਾਤ ਕਰਾਈ ਹੈ ਜੀ। ਸੋ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਗਲਤ ਸ਼ਬਦ ਬੋਲਿਆ ਹੋਵੇ ਤਾਂ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।